ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ ਨਵਾਂਸ਼ਹਿਰ ਸਿਟੀ ਥਾਣੇ ਦੇ ਬਿਲਕੁਲ ਬਾਹਰ ਮੌਜੂਦ ਹਾਂ, ਡੀਐਸਪੀ ਆਫਿਸ ਦੇ ਬਿਲਕੁਲ ਬਾਹਰ। ਔਰ ਆਹ ਤੁਸੀਂ ਮੈਡੀਕਲ ਦੀ ਦੁਕਾਨ ਦੇਖ ਪਾ ਰਹੇ ਹੋ, ਨਾਮ ਹੈ ਜੀ ਕਨਵ ਮੈਡੀਕਲ ਹਾਲ। ਔਰ ਇੱਥੇ ਅੰਦਰ ਜਿਹੜੀਆਂ ਗੈਰ ਮਨਜ਼ੂਰ ਸ਼ੁਦਾ ਦਵਾਈਆਂ ਦਾ ਵੱਡਾ ਖੇਪ ਮਿਲਿਆ ਜੀ। ਔਰ ਤੁਸੀਂ ਕਾਰਟੂਨ ਦੇਖ ਪਾ ਰਹੇ ਹੋ, ਉਹਨੂੰ ਸੀਜ਼ ਕੀਤਾ ਗਿਆ। ਐਸਡੀਐਮ ਸਾਹਿਬ ਇੱਥੇ ਅਵੇਲੇਬਲ ਨੇ, ਇੱਥੇ ਪਹੁੰਚੇ ਹੋਏ ਆ। ਡੀਐਸਪੀ ਸਾਹਿਬ ਨੇ ਸਿਵਲ ਹਸਪੀਟਲ ਤੋਂ, ਡਾਕਟਰ ਇੱਥੇ ਪਹੁੰਚੇ ਹੋਏ ਨੇ, ਡਰੱਗ ਇੰਸਪੈਕਟਰ ਨੇ। ਔਰ ਇੱਥੇ ਦੁਕਾਨ ਦੇ ਅੰਦਰੋਂ ਵਿੱਚ ਇੱਧਰ ਦੀ ਹੋ ਕੇ ਦਿਖਾ ਮੜ ਜਾ, ਉਹ ਕਾਰਟੂਨ ਨੂੰ ਸੀਜ਼ ਕੀਤਾ ਗਿਆ। ਉਸ ਕਾਰਟੂਨ ਦੇ ਅੰਦਰ ਦੱਸਿਆ ਜਾ ਰਿਹਾ ਕਿ ਗੈਰ ਮਨਜ਼ੂਰ ਸ਼ੁਦਾ ਜਿਹੜੀਆਂ ਦਵਾਈਆਂ ਉਹ ਜਿਹੜੀਆਂ police ਵੱਲੋਂ ਔਰ ਡਰੱਗ ਇੰਸਪੈਕਟਰ ਹੋਣਾ ਵੱਲੋਂ ਜਿਹੜੀਆਂ ਇੱਥੋਂ ਫੜੀਆਂ ਗਈਆਂ ਹਨ। ਅਤੇ ਨਾਲ ਦੀ ਨਾਲ ਜਿਹੜੀ ਹੋਰ ਗੱਲ ਪਤਾ ਲੱਗੀ ਹੈ ਕਿ ਦੋ ਹਜ਼ਾਰ ਬਾਰਾਂ ਤੇਰਾਂ ਤੋਂ ਜਿਹੜੀਆਂ ਐਕਸਪਾਇਰ ਮੈਡੀਸਨ ਸੀਗੀਆਂ ਉਹ ਵੀ ਇਸ ਦੁਕਾਨ ਦੇ ਅੰਦਰ ਉਹਦੀ ਭਰਮਾਰ ਸੀਗੀ। ਔਰ ਪਰਲੇ ਪਾਸੇ ਦੇਖੋ ਕਿ ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਇਹ ਤਾਂ ਬਹੁਤ ਚੰਗਾ ਹੋਇਆ, ਭਲਾ ਹੀ ਹੋ ਗਿਆ। ਤਾਂ ਕੈਮਿਸਟ ਐਸੋਸੀਏਸ਼ਨ ਤੋਂ ਅੱਛਾ ਕੁਝ ਕਸਟ ਕੁਝ ਕਸਟਮਰ ਵੀ ਕਹਿੰਦੇ ਪਹੁੰਚਿਆ, ਲੇਕਿਨ ਕੁਝ ਲੋਕ ਕਹਿ ਰਹੇ ਕਿ ਚੰਗਾ ਵੀ ਹੋਇਆ। ਤਾਂ ਸਿਟੀ ਥਾਣੇ ਤੋਂ ਐਸਐਚਓ ਸਾਹਿਬ ਵੀ ਇੱਥੇ ਮੌਜੂਦ ਨੇ। ਆਹ ਕਾਰਟੂਨ ਇੱਕ ਵਾਰੀ ਫਿਰ ਤੋਂ ਦਿਖਾ ਦਿਓ ਵੀਰੇ। ਔਰ ਬਿਲਕੁਲ ਪ੍ਰਸ਼ਾਸਨ ਦੇ ਆਪਾਂ ਕਹਿ ਸਕਦੇ ਕਿ ਨੱਕ ਹੇਠਾਂ ਇਹ ਦੁਕਾਨ ਸੀਗੀ, ਡੀਐਸਪੀ ਆਫਿਸ ਬਿਲਕੁਲ ਨਜ਼ਦੀਕ ਤੇ ਹੈ, ਚੰਦ ਕਦਮਾਂ ਤੇ ਹੈ। ਔਰ ਆਹ ਜਿਹੜਾ ਕਾਰਟੂਨ ਤੁਸੀਂ ਦੇਖ ਪਾ ਰਹੇ ਹੋ ਜਿਹਨੂੰ ਸੀਜ਼ ਕੀਤਾ ਗਿਆ, ਦਿਖਾ ਦੇ ਵੀਰੇ ਇਹਦੇ ਉੱਤੇ, ਇਹਨੂੰ ਸੀਜ਼ ਕੀਤਾ ਗਿਆ। ਔਰ ਵੱਡੀ ਕਾਰਵਾਈ ਹੈ police ਪ੍ਰਸ਼ਾਸਨ ਦੀ। ਡਰੱਗ ਅੱਛਾ ਐਕਸਪਾਇਰੀ ਉਹਦੇ ਵਿੱਚ ਤੇ ਜਿਹੜੀ ਦਵਾਈਆਂ ਗੈਰ ਮਨਜ਼ੂਰ ਸ਼ੁਦਾ ਉਹ ਉਹ ਕਿੰਨੀ ਕਿੰਨੀ ਮਾਤਰਾ 'ਚ ਮਿਲੀਆਂ ਜੀ?
ਉਹ ਉਹ ਸਾਹਿਬ ਨੂੰ ਪਤਾ ਹੋਣਾ ਜੀ, ਮੰਤਰੀ ਸਾਹਿਬ ਨੂੰ।
ਅੱਛਾ ਜੀ, ਇਹਦੇ ਵਿੱਚ ਐਕਸਪਾਇਰੀ ਵਾਲੀਆਂ ਜ਼ਿਆਦਾ। ਤੇ ਜਿੱਦਾਂ ਹੁਣ ਆਹ ਜਿਹੜੀਆਂ ਦਵਾਈਆਂ ਅਸੀਂ ਦੇਖ ਪਾ ਰਹੇ ਹਾਂ ਇਹ ਐਕਸਪਾਇਰੀ ਵਾਲੀਆਂ ਕਿ ਇਹ ਨਾਰਮਲ ਹੈ ਜੀ?
ਨਹੀਂ, ਸਾਹਿਬ ਨੂੰ ਪਤਾ ਹੋਣਾ ਜੀ, ਮੈਨੂੰ ਨਹੀਂ ਪਤਾ ਜੀ।
ਚਲੋ ਇਹਦੇ ਵਿੱਚ ਐਕਸਪਾਇਰੀ ਵਾਲੀਆਂ ਜ਼ਿਆਦਾ, ਜਿਹੜੀਆਂ ਗੈਰ ਮਨਜ਼ੂਰ ਸ਼ੁਦਾ ਉਹ ਉਹ ਵੀ ਇਹਦੇ ਵਿੱਚ ਹੀ ਆ।
ਉਹ ਵੀ ਹੈਗੀਆਂ ਜੀ।
ਤਾਂ ਕਾਰਟੂਨ ਦੇ ਅੰਦਰ ਦੱਸ ਦਈਏ ਕਿ ਦੋਏ ਪ੍ਰਕਾਰ ਦੀਆਂ ਮੈਡੀਸਨਸ ਆ, ਇੱਕ ਤਾਂ ਗੈਰ ਮਨਜ਼ੂਰ ਸ਼ੁਦਾ, ਦੂਜੀਆਂ ਜਿਹੜੀਆਂ ਐਕਸਪਾਇਰ ਹੋ ਚੁੱਕੀਆਂ। ਔਰ ਦੱਸਿਆ ਜਾ ਰਿਹਾ, ਸੁਣ ਜਿਹੜੀ ਗੱਲ ਹਾਲੇ ਤੱਕ ਅਸੀਂ ਸੁਣ ਪਾ ਰਹੇ ਹਾਂ ਕਿ ਦੋ ਹਜ਼ਾਰ ਬਾਰਾਂ ਤੇਰਾਂ ਤੋਂ ਚੌਵੀ ਚੱਲ ਰਿਹਾ ਜੀ, ਤਾਂ ਬਾਰਾਂ ਬਾਰਾਂ ਸਾਲ ਪੁਰਾਣੀਆਂ ਮੈਡੀਸਨ ਜਿਹੜੀਆਂ ਬਾਰਾਂ ਸਾਲ ਪਹਿਲਾਂ ਐਕਸਪਾਇਰ ਹੋ ਚੁੱਕੀਆਂ ਉਹ ਵੀ ਇਹ ਦੁਕਾਨ ਤੇ ਵੇਚੀਆਂ ਜਾਂਦੀਆਂ ਸਨ। ਤਾਂ ਕੀ ਐਕਸਪਾਇਰੀ ਜਿਹੜੀਆਂ ਦਵਾਈਆਂ ਉਹ ਵੇਚੀਆਂ ਜਾਂਦੀਆਂ ਸਨ ਕਿ ਪਿੱਛੇ ਮਸਲਾ ਕੁਝ ਹੋਰ ਸੀ? ਤਾਂ ਦੁਕਾਨ ਦਾ ਨਾਮ ਤੁਸੀਂ ਪੜ੍ਹ ਲਓ ਜੀ, ਕਨਵ ਮੈਡੀਕਲ ਹਾਲ। ਕਹਿੰਦੇ ਬਾਲ ਵਧਾਣੇ ਆ, ਪਰ ਬਾਲ ਵਧਾਉਂਦੇ ਨਹੀਂ ਸੀਗੇ, ਕੁਝ ਹੋਰ ਵਧਾਉਂਦੇ ਸੀਗੇ, ਸ਼ਾਇਦ ਗ੍ਰੈਵਿਟੀ ਵਧਾਉਂਦੇ ਸੀਗੇ। ਤਾਂ ਉਹਦੇ ਚੱਲਦੇ ਲੋਕ ਬਹੁਤ ਪਰੇਸ਼ਾਨ ਸੀਗੇ। ਬਹੁਤ ਸਾਰੇ ਜਿਹੜੇ ਇਹਨਾਂ ਦੇ ਗ੍ਰਾਹਕ ਆ ਉਹ ਵੀ ਆ ਰਹੇ ਆ ਔਰ ਇੱਥੋਂ ਸ਼ਰਮਿੰਦਾ ਸ਼ਰਮਸਾਰ ਹੋ ਕੇ ਮੁੜ ਰਹੇ ਆ। ਲੇਕਿਨ ਕੁਝ ਜਿਹੜੇ ਸੂਝਵਾਨ ਲੋਕ ਨੇ, ਜਿਹੜੇ ਸੰਵੇਦਨਸ਼ੀਲ ਲੋਕ ਨੇ, ਉਹ ਕਹਿ ਰਹੇ ਨੇ ਕਿ ਚੰਗੀ ਕਾਰਵਾਈ ਆ। ਔਰ ਬਿਲਕੁਲ ਦਿਖਾ ਦੇ ਵੀ ਜੇ ਮੁੱਢ ਤੇ ਥਾਣਾ। ਹਾਲਾਂਕਿ ਇਸ ਦੁਕਾਨ ਬਾਰੇ ਅਸੀਂ ਵੀ ਇੱਕ ਵਾਰੀ ਕੰਪਲੇਂਟ ਲੈ ਕੇ ਪਹੁੰਚੇ ਸੀਗੇ, ਸਾਡੇ ਤੱਕ ਵੀ ਸ਼ਹਿਰ ਦੇ ਪਤਵੰਤਿਆਂ ਨੇ ਗੱਲ ਪਹੁੰਚਾਈ ਸੀਗੀ। ਲੇਕਿਨ ਹੁਣ ਜਿਹੜੀ ਹੈ ਇਹ ਕਾਰਵਾਈ ਇੱਕ ਵੱਡੇ ਲੈਵਲ ਤੇ ਹੋਈ ਹੈ।
ਆਲਾ ਅਫਸਰ ਮੌਜੂਦ ਨੇ। ਵੱਡੀ ਮਾਤਰਾ ਵਿੱਚ ਤੁਸੀਂ ਦੇਖੋ ਕਿ police ਫੋਰਸ ਮੌਜੂਦ ਹੈ, ਸ਼ਹਿਰ ਦਾ ਸਾਰਾ ਮੀਡੀਆ ਇੱਥੇ ਮੌਜੂਦ ਹੈ। ਐਸਐਚਓ ਸਿਟੀ ਥਾਣੇ ਤੋਂ ਵੀ ਸਰ ਪਹੁੰਚੇ ਨੇ, ਡੀਐਸਪੀ ਸਾਹਿਬ ਪਹੁੰਚੇ ਨੇ, ਐਸਡੀਐਮ ਮੈਮ ਇੱਥੇ ਮੌਜੂਦ ਨੇ, ਡਰੱਗ ਇੰਸਪੈਕਟਰ ਮੌਜੂਦ ਹੈ ਔਰ ਨਾਲ ਦੀ ਨਾਲ ਸਿਵਲ ਹਸਪੀਟਲ ਤੋਂ ਡਾਕਟਰ ਸਾਹਿਬ ਵੀ ਇੱਥੇ ਆਏ ਹੋਏ ਆ। ਤਾਂ ਪੂਰੀ ਟੀਮ ਜਿਹੜੀ ਇੱਥੇ ਉਹਨਾਂ ਵੱਲੋਂ raid ਕੀਤੀ ਗਈ ਹੈ। ਤਾਂ ਇਹ ਇੱਕ ਬਹੁਤ ਵੱਡਾ ਇੱਥੋਂ ਮੈਸੇਜ ਆਵੇਗਾ ਕਿ ਜਿਹੜੇ ਲੋਕ ਇਸ ਤਰੀਕੇ ਨਸ਼ੀਲੀ ਦਵਾਈਆਂ ਦੀ ਵਿਕਰੀ ਕਰਦੇ ਆ, ਉਹਦੀ ਸੇਲ ਕਰਦੇ ਆ, ਉਹਨਾਂ ਦੇ ਇਸ ਤਰੀਕੇ ਨਕੇਲ ਪੈਣੀ ਚਾਹੀਦੀ ਹੈ। ਤਸਵੀਰਾਂ ਦਿਖਾ ਦਿਓ ਵੀ ਜੀ ਇੱਕ ਵਾਰ ਫਿਰ ਤੋਂ। ਇਹ ਬਹੁਤ ਜ਼ਰੂਰੀ ਕਾਰਵਾਈ ਸੀ, ਲਾਜ਼ਮੀ ਕਾਰਵਾਈ ਸੀ। ਤਾਂ ਡਰੱਗ ਇੰਸਪੈਕਟਰ ਵੱਲੋਂ ਜਿਹੜੀ ਕਾਗਜ਼ੀ ਪੱਤਰੀ ਕਾਰਵਾਈ ਕੀਤੀ ਜਾ ਰਹੀ ਹੈ, ਉਹਦੇ ਨਾਲ ਦੀ ਨਾਲ ਲੋਕਾਂ ਵਿੱਚ ਜਿਹੜਾ ਇੱਕ ਸੁਨੇਹਾ ਪਹੁੰਚ ਰਿਹਾ, ਇੱਕ ਮੈਸੇਜ ਪਹੁੰਚ ਰਿਹਾ ਕਿ ਜਿਹੜੇ ਹੋਰ ਵੀ ਦੁਕਾਨਦਾਰ ਇਸ ਤਰੀਕੇ ਨਸ਼ੀਲੀਆਂ ਜਿਹੜੀਆਂ ਦਵਾਈਆਂ ਆ ਉਹਨਾਂ ਦੀ ਵਿਕਰੀ ਕਰਦੇ ਆ, ਸੇਲ ਕਰਦੇ ਆ, ਉਹ ਵੀ ਹੁਣ ਉਹਨਾਂ ਨੂੰ ਇੱਕ ਤਰ੍ਹਾਂ ਦੀ ਚੇਤਾਵਨੀ ਹੈ ਕਿ ਜੇ ਉਹ ਨਹੀਂ ਬਾਜ ਆਉਂਦੇ, ਨਹੀਂ ਟਲਦੇ, ਤਾਂ ਇਸ ਤਰੀਕੇ ਕਾਰਵਾਈ ਹੋ ਸਕਦੀ ਹੈ। ਰਕੇਸ਼ ਸਾਹਿਬ ਵੀ ਜਿਹੜੇ ਕਮੈਂਟਸ ਆ ਰਹੇ ਨੇ ਨਾਲ ਦੀ ਨਾਲ, ਅਸੀਂ ਉਹ ਵੀ ਚਾਹੁੰਦੇ ਹਾਂ ਕਿ ਆਮ ਪਬਲਿਕ ਦੇ ਜਿਹੜੇ ਕਮੈਂਟਸ ਸਾਡੇ ਤੱਕ ਪਹੁੰਚ ਰਹੇ ਆ ਉਹ ਵੀ ਤੁਹਾਡੇ ਨਾਲ ਸਾਂਝਾ ਕਰੀਏ। ਪਰ ਉਸ ਦੇ ਨਾਲ ਦੀ ਨਾਲ ਇੱਕ ਗੱਲ ਹੋਰ ਹੈ ਕਿ ਪੂਰੀ ਜਾਣਕਾਰੀ ਕਿ ਅੰਦਰ ਕਿੰਨਾ ਮਾਲ ਬਰਾਮਦ ਹੋਇਆ, ਕੈਮਿਸਟ ਐਸੋਸੀਏਸ਼ਨ ਵਾਲਿਆਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਇਸ ਦੇ ਉੱਤੇ ਕੀ ਕਹਿਣਾ ਹੈ। ਡੀਐਸਪੀ ਸਾਹਿਬ ਨਾਲ ਦਾ ਵੀ ਪੱਖ ਲੈਣ ਦੀ ਕੋਸ਼ਿਸ਼ ਕਰਾਂਗੇ, ਐਸਡੀਐਮ ਮੈਮ ਪਹੁੰਚੇ ਉਹਨਾਂ ਦਾ ਪੱਖ ਲੈਣ ਦੀ ਵੀ ਕੋਸ਼ਿਸ਼ ਕਰਾਂਗੇ। ਇੱਕ ਵਾਰੀ ਕੈਮਿਸਟ ਐਸੋਸੀਏਸ਼ਨ ਨਾਲ ਜੇ ਮੇਰੀ ਗੱਲਬਾਤ ਹੋ ਸਕੇ। ਜੀ ਮਨੋਰੰਜਨ ਜੀ, ਵੱਡੀ ਕਾਰਵਾਈ ਹੈ ਔਰ
ਜੀ ਸਰ। ਦੇਖੋ ਜੀ, ਅਸੀਂ ਤਾਂ ਐਜ ਏ ਬੀਇੰਗ ਕੈਮਿਸਟ, ਸਾਡੇ ਪ੍ਰਧਾਨ ਜੀ ਆਏ ਆ, ਮੈਂ ਸੈਕਟਰੀ ਆਇਆ ਆ। ਸਾਨੂੰ ਤਾਂ ਪ੍ਰਸ਼ਾਸਨ ਨੇ ਬੁਲਾਇਆ ਸੀਗਾ। ਉਹ ਤੋਂ ਬਾਅਦ ਬਾਕੀ ਜੋ ਕਾਰਵਾਈ ਆ ਪ੍ਰਸ਼ਾਸਨ ਨੇ ਕੀਤੀ ਆ, ਉਹਦੇ ਬਾਰੇ ਤੁਸੀਂ ਡਰੱਗ ਇੰਸਪੈਕਟਰ ਸਾਹਿਬ ਨੂੰ, ਐਸਡੀਐਮ ਮੈਡਮ ਨੂੰ।
ਲਾਸਟ ਵਾਰੀ ਆਪਣੀ ਗੱਲ ਹੋਈ ਸੀ ਕਿ ਤੁਸੀਂ ਕਿਹਾ ਸੀਗਾ ਕਿ ਜਦ ਕੋਈ ਏਦਾਂ ਦਾ ਮਾੜਾ ਅਨਸਰ ਫੜਿਆ ਜਾਵੇਗਾ ਅਸੀਂ ਉਹਦੇ ਖਿਲਾਫ ਜਿਹੜਾ ਆ ਪੂਰਾ ਸਾਥ ਦੇਵਾਂਗੇ ਪ੍ਰਸ਼ਾਸਨ ਦਾ, ਕੀ ਕਹੋਗੇ?
ਜੀ। ਅਸੀਂ ਸਾਡੀ ਜ਼ਿਲ੍ਹਾ ਕੈਮਿਸਟ ਐਸੋਸੀਏਸ਼ਨ ਹਰ ਨਸ਼ੇ ਵੇਚਣ ਵਾਲੇ ਦੇ ਖਿਲਾਫ ਆ। ਅਸੀਂ ਕੈਮਿਸਟ ਐਸੋਸੀਏਸ਼ਨ ਕਿਸੇ ਨਸ਼ੇ ਵੇਚਣ ਵਾਲੇ ਦੇ ਨਾਲ ਨਹੀਂ ਜਾਂਦੇ। ਬਾਕੀ ਸਾਡੇ ਪ੍ਰਧਾਨ ਜੀ ਆ, ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ।
ਜੀ ਪ੍ਰਧਾਨ ਜੀ,
ਗੱਲ ਇਹ ਵੀ ਅਸੀਂ ਬਹੁਤ ਦੇਰ ਪਹਿਲਾਂ, ਮਹੀਨਾ ਪਹਿਲਾਂ ਮੀਟਿੰਗ ਸੱਦੀ ਸੀ। ਇਹਨਾਂ ਨੂੰ ਕਿਹਾ ਵੀ ਤੁਸੀਂ ਇੱਦਾਂ ਦਾ ਕੰਮ ਨਾ ਕਰੋ। ਉਹ ਕਹਿੰਦੇ, ਸਮਝਾਇਆ ਸੀ ਕਈ ਵਾਰੀ, ਪੁਰਾਣੇ ਆ, ਸਮਝਾਇਆ ਸੀ ਵੀ ਕਾਕਾ ਜੀ ਦਾ ਮੁਸ਼ਕਲ ਹੋ ਜੂ, ਇੱਕ ਸੌ ਪੱਚੀ ਗ੍ਰਾਮ ਦਾ ਫੁਲਕਾ ਖਾਣਾ ਪਊ, ਲੇਕਿਨ ਇਹ ਮੰਨੇ ਨਹੀਂ।
ਇਹਨਾਂ ਨੂੰ ਪਹਿਲਾਂ ਸਮਝਾਇਆ ਸੀ, ਮਤਲਬ ਪੁਰਾਣੇ ਆ।
ਤੇ ਉਹ ਐਡਮਿਨਿਸਟ੍ਰੇਸ਼ਨ ਦੀ ਬਹੁਤ ਮਿਹਰਬਾਨੀ ਕਿ ਉਹਨਾਂ ਨੇ ਇਹਨੂੰ ਇਹਦਾ ਲਾਇਸੈਂਸ ਕੈਂਸਲ ਕਰਕੇ ਉਹਨਾਂ ਨੇ ਲਿਖ ਕੇ ਦੇ ਦਿੱਤਾ।
ਅੱਛਾ, ਇਹ ਗੱਲ ਦੀ ਸ਼ੋਰਿਟੀ ਹੈ ਕਿ ਲਾਇਸੈਂਸ ਕੈਂਸਲ ਹੋ ਗਿਆ, ਫਾਈਨਲ ਹੋ ਗਿਆ।
ਉਹ ਫਾਈਨਲ ਦੀ ਫਾਈਨਲ, ਉਹ ਫਾਈਨਲ ਉਹਨੇ ਆਪਣੇ ਆਪ ਸਰੈਂਡਰ ਕਰਤਾ ਵੀ ਮੈਂ ਅੱਜ ਤੋਂ ਬਾਅਦ ਦੁਕਾਨ ਨਹੀਂ ਖੋਲੂੰਗਾ। ਦੁਕਾਨ 'ਤੇ ਜਿੰਨਾ ਮਾਲ ਪਿਆ ਕਾਫੀ ਐਕਸਪਾਇਰ ਪਿਆ।
ਪਰ ਪੁਰੀ ਸਾਹਿਬ, ਇੱਕ ਗੱਲ ਬੜੀ ਹੈਰਾਨੀ ਵਾਲੀ ਜਿਹੜੀ ਸਾਡੇ ਸਾਹਮਣੇ ਆਈ ਹੈ, ਦੋ ਹਜ਼ਾਰ ਬਾਰਾਂ ਤੇਰਾਂ ਤੋਂ ਜਿਹੜੀਆਂ ਦਵਾਈਆਂ ਐਕਸਪਾਇਰ ਹੋ ਚੁੱਕੀਆਂ ਉਹ ਵੀ ਇਹਨੇ ਰੱਖੀਆਂ ਅੰਦਰ।
ਉਹ ਐਸਾ ਹੈ ਨਹੀਂ, ਐਸਾ ਹੈ ਕਿ ਉਹ ਉਹ ਤਾਂ ਸ਼ੋਅ ਪੀਸ ਹੈ, ਮਾਲ ਤਾਂ ਦੂਆ ਵੇਚਣਾ ਸੀ ਨਾ।
ਨਹੀਂ, ਪਰ ਹੁਣ ਕੋਈ ਅਣਜਾਣ ਗਾਹਕ ਆਂਦਾ ਜਿਹੜਾ ਨਹੀਂ ਪੜਦਾ, ਭਰੋਸਾ ਕਰਕੇ ਖਾ ਲੈਂਦਾ, ਉਹਦੀ ਜਾਨ ਨਾਲ ਖਿਲਵਾੜ।
ਨਹੀਂ, ਉਹ ਉਹਦੇ ਕੋਲ ਉਹਦੇ ਕੋਲ ਕੋਈ ਗਾਹਕ, ਉਹਦੇ ਕੋਲ ਨਸ਼ੇ ਤੋਂ ਇਲਾਵਾ ਕੋਈ ਗਾਹਕ ਨਹੀਂ ਹੁੰਦਾ।
ਇਹ ਪਤਾ ਸੀ ਕੈਮਿਸਟ ਐਸੋਸੀਏਸ਼ਨ ਨੂੰ?
ਇਹ ਸਾਨੂੰ ਵੀ ਪਤਾ ਸੀ, ਅਸੀਂ ਕਈ ਦਬਕੇ ਵੀ ਮਾਰੇ ਇਹਨੂੰ, ਬਹੁਤ ਸਮਝਾਇਆ ਵੀ ਐਵੇਂ ਜੇਲ੍ਹ ਯਾਤਰਾ ਕਰ।
ਹੂੰ ਕਦੋਂ ਕਦੋਂ ਦਬਕੇ ਮਾਰਦੇ ਸੀ ਇਹਨੂੰ ਤੁਸੀਂ?
ਇਹ ਸਾਨੂੰ ਤਾਂ ਹੋ ਗਏ ਪੰਜ ਛੇ ਮਹੀਨੇ ਹੋ ਗਏ,
ਮਤਲਬ ਪੰਜ ਛੇ ਮਹੀਨੇ 'ਚ ਕਿੰਨਾ ਘਾਣ ਕਰਤਾ ਹੋਊਗਾ ਇਹਨੇ?
ਕਾਫੀ ਕੰਮ ਕੀਤਾ ਜੀ।
ਹੂੰ
ਅਸੀਂ ਤਾਂ ਆਪ ਪਰਸਨਲ
ਅੱਛਾ, ਜਿਹੜੇ ਹੋਰ ਵੀ ਇਸ ਤਰੀਕੇ ਵੇਚਦੇ ਆ ਨਸ਼ੀਲੀਆਂ ਦਵਾਈਆਂ, ਉਹਨਾਂ ਨੂੰ ਕੀ ਸੁਨੇਹਾ ਦੇਵਾਂ?
ਬਿਲਕੁਲ ਅਸੀਂ ਯੂਨੀਅਨ ਸਾਡੀ ਕਿਸੇ ਦੇ ਨਾਲ ਨਹੀਂ ਜਿਹੜਾ ਨਸ਼ਾ ਵੇਚੂਗਾ।
ਇਹ ਚੇਤਾਵਨੀ ਹੈ।
ਜੇ ਇਹ ਚੇਤਾਵਨੀ ਆ, ਜਿਹੜਾ ਨਸ਼ਾ ਵੇਚੂਗਾ ਅਸੀਂ ਬਿਲਕੁਲ ਨਾਲ ਨਹੀਂ, ਅਸੀਂ ਐਡਮਿਨਿਸਟ੍ਰੇਸ਼ਨ ਨਾਲ ਹੈ, ਡੀਆਈ ਸਾਹਿਬ ਦੇ ਨਾਲ ਹੈ ਜੋ ਵੇਚੂਗਾ।
ਹੂੰ ਹੁਣ ਤੁਸੀਂ ਕਹਿੰਦੇ ਲਾਇਸੈਂਸ ਤਾਂ ਇਹਨਾਂ ਨੇ ਸਰੈਂਡਰ ਕਰ ਦਿੱਤਾ, ਹੋਰ ਕੀ ਕਾਰਵਾਈ ਹੋਣੀ ਚਾਹੀਦੀ ਹੈ, ਤੁਹਾਨੂੰ ਕੀ ਲੱਗਦਾ?
ਹਾਂਜੀ ਹਾਂਜੀ ਕਾਰਵਾਈ ਹੈ ਕਿ ਚਲੋ ਬਹੁਤ ਕਾਨੂੰਨੀ ਕਾਰਵਾਈ ਮਹਿਕਮੇ ਨੇ ਜੋ ਕਰਨੀ ਕਰੀ ਜਾਵੇ, ਸਾਨੂੰ ਕੋਈ ਆਬਜੈਕਸ਼ਨ ਨਹੀਂ।
ਬਾਕੀ ਕਾਨੂੰਨੀ ਕਾਰਵਾਈ ਤਾਂ ਹੋਣੀ ਆ ਨਾ। ਉਹ ਤਾਂ ਸੀਜ਼ ਕਰ ਲਈਆਂ ਦਵਾਈਆਂ, ਉਹ ਦਵਾਈਆਂ ਸੀਜ਼ ਕਰਕੇ ਲੈ ਗਏ, ਉਹ ਵਿਭਾਗ ਨੇ ਆਪਣੀ ਕਾਰਵਾਈ ਕਰਨੀ ਆ।
ਦਵਾਈਆਂ ਸੀਲ ਕਰ ਲਈਆਂ, ਚਾਲੀ ਹਜ਼ਾਰ ਰੁਪਏ ਸੀਲ ਕਰ ਲਿਆ, ਵਿਭਾਗ ਆਪਣੀ ਕਾਰਵਾਈ ਕਰੇ।
ਪਰ ਅਸੀਂ ਨਾਲ ਦੀ ਨਾਲ ਦੇਖਿਆ ਰੰਗ ਬਰੰਗੇ ਲੋਕ ਪਰਲੇ ਪਾਸੇ ਵੀ ਖੜੇ ਆ ਜੀ, ਉਹ ਵੀ ਬਾਜਾਂ ਮਾਰੀ ਜਾਂਦੇ, ਉਹਨਾਂ ਉਹਨਾਂ ਨੂੰ ਕੀ ਕਹੋਗੇ?
ਉਹ ਪ੍ਰਸ਼ਾਸਨ ਦੇਖੇ ਜੀ, ਅਸੀਂ ਤਾਂ ਉਸ ਬਾਰੇ ਕੁਝ ਨਹੀਂ ਕਹਿ ਸਕਦੇ। ਬਾਕੀ ਤੁਸੀਂ ਮੈਡਮ ਨੂੰ ਪੁੱਛ ਲਓ ਆਪਣੇ ਡਾਕਟਰ।
ਚਲੋ, ਕੈਮਿਸਟ ਐਸੋਸੀਏਸ਼ਨ ਸਾਥ ਦੇ ਰਹੀ ਹੈ ਪ੍ਰਸ਼ਾਸਨ।
ਪੂਰਾ ਪੂਰਾ ਪੂਰਾ।
ਬਹੁਤ ਆ ਤੁਸੀਂ ਦੇਖੋ ਕਿ ਜਿਹੜਾ ਸੀਜ਼ ਕੀਤਾ ਗਿਆ ਸਮਾਨ ਔਰ ਇਹਦੇ ਵਿੱਚ ਦੱਸਿਆ ਜਾ ਰਿਹਾ, ਜੋ ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਜੋ ਇੱਥੇ ਸੁਣਿਆ ਸੀ ਕਿ ਐਕਸਪਾਇਰ ਦਵਾਈਆਂ ਦੇ ਨਾਲ ਦੀ ਨਾਲ ਨਸ਼ੀਲੀਆਂ ਦਵਾਈਆਂ ਵੀ, ਗੈਰ ਮਨਜ਼ੂਰ ਸ਼ੁਦਾ ਦਵਾਈਆਂ ਵੀ ਸੀਗੀਆਂ। ਔਰ ਇੱਕ ਵਾਰ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਐਸਡੀਐਮ ਮੈਮ ਨਾਲ ਵੀ ਗੱਲਬਾਤ ਕੀਤੀ ਜਾਵੇ। ਵਿਜੇ ਜੀ, ਡਰੱਗ ਇੰਸਪੈਕਟਰ ਵੀ ਇੱਥੇ ਮੌਜੂਦ ਨੇ।
ड्रग इंस्पेक्टर साहब, ये क्या पूरा ड्रग इंस्पेक्टर साहब, ये पूरा मामला क्या है?
ਸਰ ਉਹ ਕਿੱਥੇ ਅਰੁਣ?
ड्रग इंस्पेक्टर साहब, पूरा मामला क्या है बताओ ਤੁਸੀਂ।
ਆ ਜਾਓ ਸਰ। ਡਾਕਟਰ ਸਾਹਿਬ,
ਡਾਕਟਰ ਸਾਹਿਬ, ਕੀ
ਇੱਕ ਇੱਕ ਮੈਡਮ ਆ ਜਾਓ। ਮੈਡਮ ਦੇਣਗੇ ਪਹਿਲਾਂ ਵਾਈਟ, ਫਿਰ ਆਪਾਂ ਕਰਦੇ ਹਾਂ।
नहीं नहीं, पहले आप करेंगे, पहले आप करेंगे। मामला क्या पूरा बताएंगे आप?
ਅੱਛਾ, ਡੀਸੀ ਸਾਹਿਬ ਦੀ ਐਨਕੋਰ ਦੀ ਮੀਟਿੰਗ ਦੇ ਵਿੱਚ ਡਿਸਕਸ਼ਨ ਹੋਈ ਸੀ ਵੀ ਕੁਝ ਕੁ ਦੁਕਾਨਾਂ ਦੇ ਉੱਤੇ, ਕੈਮਿਸਟ ਦੀਆਂ ਦੁਕਾਨਾਂ ਦੇ ਉੱਤੇ ਨਸ਼ੇ ਵੇਚੇ ਜਾ ਰਹੇ ਆ ਤੇ ਐਕਸਪਾਇਰ ਦਵਾਈਆਂ ਵੇਚੀਆਂ ਜਾ ਰਹੀਆਂ, ਤੇ ਅਸੀਂ ਇਹਨਾਂ ਦੇ ਉੱਤੇ ਰੈਗੂਲਰ ਇੰਸਪੈਕਸ਼ਨਸ ਕਰਦੇ ਹੈਗੇ ਹਾਂ। ਦੋ ਤਿੰਨ ਵਾਰੀ ਅਸੀਂ ਪਹਿਲਾਂ ਵੀ ਇਹਨਾਂ ਨੂੰ ਇੰਸਪੈਕਸ਼ਨ ਕੀਤੀ ਤੇ ਸਸਪੈਂਸ਼ਨ ਹੋਈ ਇਹਨਾਂ ਦੀ। ਉਸ ਤੋਂ ਬਾਅਦ ਹੁਣ ਜੁਆਇੰਟ raid, ਇੱਕ ਜੁਆਇੰਟ ਟੀਮ ਡੀਸੀ ਸਾਹਿਬ ਵੱਲੋਂ ਬਣਾਈ ਗਈ, ਜਿਹਦੇ ਵਿੱਚ ਐਸਡੀਐਮਐਮ, ਡੀਐਸਪੀ ਸਾਹਿਬ ਤੇ ਡਾਕਟਰ ਰਮਨ ਸਰ ਮੈਡੀਕਲ ਅਫਸਰ, ਇਹ ਅਸੀਂ ਆਏ ਸੀ ਇੱਥੇ ਤੇ ਇੰਸਪੈਕਸ਼ਨ ਤੋਂ ਸਾਨੂੰ ਪਤਾ ਲੱਗਾ ਵੀ ਬਹੁਤ ਸਾਰੀਆਂ ਐਕਸਪਾਇਰ ਦਵਾਈਆਂ ਜਿਹੜੀਆਂ ਇਹਨਾਂ ਦੇ ਕੋਲ ਸਟਾਕ ਕੀਤੀਆਂ ਹੋਈਆਂ, ਜਿਹੜੀਆਂ ਅਸੀਂ ਫਾਰਮ ਸੋਲਾਂ ਦੇ ਉੱਤੇ ਲੈ ਲਈਆਂ, ਰਿਕਵਰ ਕਰ ਲਈਆਂ, ਸੀਜ਼ ਕਰ ਲਈਆਂ ਤੇ ਇਹਨਾਂ ਨੂੰ ਹੁਣ ਕਸਟਡੀ ਆਰਡਰ ਕੱਲ੍ਹ ਲੈ ਲਏ ਜਾਣਗੇ ਸਵੇਰੇ।
ਨਸ਼ੇ ਦੀ ਦਵਾਈ ਵੀ ਕੋਈ ਮਿਲੀ ਆ?
ਨਹੀਂ ਸਰ, ਇਹਦੇ ਵਿੱਚ ਕੋਈ ਨਸ਼ੇ ਦੀ ਦਵਾਈ ਨਹੀਂ ਸੀ, ਨਾਰਮਲ ਦਵਾਈਆਂ ਸੀ ਜਿਹੜੀਆਂ ਕਿ ਐਕਸਪਾਇਰ ਹੋ ਚੁੱਕੀਆਂ ਸੀਗੀਆਂ। ਸਰਚ ਕੀਤੀ ਹੈ, ਕੋਈ ਵੀ ਦੁਕ- ਦਵਾਈ ਜਿਹੜੀ ਐਨਡੀਪੀਐਸ ਅੰਡਰ ਨਾਰਕੋਟਿਕ ਜਾਂ ਸਾਈਕੋਟ੍ਰੋਪਿਕ ਨਹੀਂ ਮਿਲੀ।
ਨਸ਼ੀਲੀ ਨਸ਼ੀਲੀ ਦਵਾਈ ਕੋਈ ਨਹੀਂ ਮਿਲੀ ਜੀ।
कार्रवाई की कर रहे हो ਤੁਸੀਂ?
ਸਰ, ਇਹਦੇ ਕਸਟਡੀ ਆਰਡਰ ਲੈ ਲਏ ਜਾਣਗੇ ਸਵੇਰ ਨੂੰ ਤੇ ਹਾਇਰ ਅਥਾਰਟੀਜ਼ ਨੂੰ ਇਹਦੇ ਰਿਗਾਰਡਿੰਗ ਇਨਫੋਰਮ ਕਰ ਦਿੱਤਾ ਜਾਏਗਾ।
कोई मामला भी दर्ज होगा इस पे?
ਡਰੱਗ ਐਂਡ ਕਾਸਮੈਟਿਕ ਐਕਟ ਅਧੀਨ ਜਿਹੜੀ ਇਹਦੀ ਕਾਰਵਾਈ ਕੀਤੀ ਜਾਏਗੀ।
क्या पहले कहीं पता लग गया ना कि ਇੰਨੇ ਪੁਰਾਣੀ ਦੁਕਾਨ ਨੇ, ਕहीं ਪਤਾ ਲੱਗਿਆ ਨਾ ਕਿ ਇਸ ਤਰ੍ਹਾਂ ਸਮਾਨ ਰੱਖੇ ਹੋਏ ਹੈ?
ਸਰ, ਇਹਦੀ ਅਸੀਂ ਪਹਿਲਾਂ ਵੀ ਦੋ ਤਿੰਨ ਵਾਰੀ ਅਸੀਂ ਇੰਸਪੈਕਸ਼ਨ ਕੀਤੀ ਹੈ ਤੇ ਤਿੰਨ ਵਾਰੀ ਇਹਨਾਂ ਨੂੰ ਸ਼ੋਅ ਕਾਜ਼ ਨੋਟਿਸ ਇਸ਼ੂ ਕਰਨ ਤੋਂ ਬਾਅਦ ਸਸਪੈਂਸ਼ਨ ਕੀਤੀ ਹੈ ਜੀ।
ਅਸਲ ਤੋਂ करते ਤੁਸੀਂ।
ਹਾਂਜੀ
ਮਾਲ ਬਰਾਮਦ ਕਿਤਨੀ ਹੋਈ ਹੈ?
ਤੇਤੀ ਤਰ੍ਹਾਂ ਦੀਆਂ ਦਵਾਈਆਂ ਜੀ ਸੀਜ਼ ਕੀਤੀਆਂ ਫਾਰਮ ਸੋਲਾਂ ਦੇ ਉੱਤੇ।
ਪਰ ਸਰ, ਸੁਣਨ ਚ ਆ ਰਿਹਾ ਕਿ ਨਸ਼ੀਲੀਆਂ ਦਵਾਈਆਂ ਵੀ ਵੇਚਦੇ ਸੀਗੇ।
ਨਹੀਂ, ਜੋ ਰੌਲਾ ਸੀਗਾ ਜਾਂ ਡੀਸੀ ਸਾਹਿਬ ਤੋਂ ਸਾਨੂੰ ਆਈ ਸੀ ਇਨਫੋਰਮੇਸ਼ਨ ਵੀ ਨਸ਼ੀਲੀਆਂ ਦਵਾਈਆਂ ਹੈਗੀਆਂ, ਬਟ ਮੌਕੇ ਤੇ ਸਾਨੂੰ ਕੋਈ ਨਹੀਂ ਮਿਲੀ।
ਤਾਂ ਮਤਲਬ ਜਿਹੜਾ ਇਸ ਤਰ੍ਹਾਂ ਦੇ ਨਸ਼ੇ ਵਾਲੇ ਜਿਹੜੇ ਲੋਕ ਆ,
ਸਰ, ਸੁਬਹ ਸ਼ਾਮ ਤੋਂ ਨਸ਼ੇੜੀ ਸਾਰੇ ਆਉਂਦੇ ਆ ਉੱਥੇ।
ਸਰ, ਇਹਦੇ ਵਿੱਚ ਹਾਂਜੀ,
ਹੁਣ ਵੀ ਇੱਥੇ ਮੌਕੇ ਤੇ ਦੇਖੇ ਗਏ ਆ, ਮੌਕੇ ਤੇ ਹੁਣ ਵੀ ਨਸ਼ੇ ਵਾਲੇ ਜੇ ਲੋਕ ਆ।
ਬਟ ਸਾਨੂੰ ਕੋਈ ਦਵਾਈ ਨਹੀਂ ਮਿਲੀ ਜਿਹੜੀ ਕਿ ਨਾਰਕੋਟਿਕ ਔਰ ਸਾਈਕੋਟ੍ਰੋਪਿਕ ਹੋ।
ਸਰ, ਇੱਕ ਗੱਲ ਕਲੀਅਰ ਕਰੋ, ਜਿਹੜਾ ਕਾਰਟੂਨ ਜਿਹੜਾ ਸੀਜ਼ ਕੀਤਾ ਉਹਦੇ ਚ ਨਸ਼ੀਲੀਆਂ ਦਵਾਈਆਂ ਵੀ ਆ ਕਿ ਇਕੱਲੀਆਂ ਐਕਸਪਾਇਰ ਦਵਾਈਆਂ ਹੀ ਆ?
ਨਹੀਂ ਜੀ, ਇਹਦੇ ਵਿੱਚ ਐਕਸਪਾਇਰ ਦਵਾਈਆਂ ਨੇ, ਕੁਝ ਦਵਾਈਆਂ ਜਿਨ੍ਹਾਂ ਦੇ ਕੋਲ ਇਹਨਾਂ ਕੋਲ ਪਰਚੇਸ ਤੇ ਸੇਲ ਦੇ ਰਿਕਾਰਡ ਨਹੀਂ ਸੀ, ਅਸੀਂ ਉਹ ਸੀਲ ਕਰ ਰਹੇ।
ਕਿਉਂਕਿ ਹਾਲੇ ਤੱਕ ਇਨਫੋਰਮੇਸ਼ਨ ਇਹ ਆ ਰਹੀ ਸੀ ਕਿ ਕਾਰਟੂਨ 'ਚ ਨਸ਼ੀਲੀਆਂ ਦਵਾਈਆਂ ਵੀ ਹੈਗੀਆਂ।
ਨਹੀਂ ਜੀ, ਕਾਰਟੂਨ 'ਚ ਕੋਈ ਵੀ ਨਸ਼ੀਲੀ ਦਵਾਈ ਨਹੀਂ ਹੈਗੀ।
ਜੀ ਜੀ ਐਸਡੀਐਮ ਸਾਹਿਬ।
ਚਲੋ ਠੀਕ ਹੈ ਜੀ ਮੈਮ।
ਅੱਜ ਡੀਸੀ ਸਾਹਿਬ ਦੇ ਹੁਕਮਾਂ ਅਨੁਸਾਰ ਆਪਾਂ ਇੱਕ ਜੁਆਇੰਟ ਇੰਸਪੈਕਸ਼ਨ ਇੱਥੇ ਕੀਤੀ ਸੀ। ਇੱਥੇ ਡਰੱਗ ਇੰਸਪੈਕਟਰ ਦੀ ਟੀਮ ਸੀਗੀ, ਨਾਲ ਡੀਐਸਪੀ ਸਾਹਿਬ ਸੀਗੇ ਤੇ ਮੌਕੇ ਤੇ ਡਰੱਗ ਇੰਸਪੈਕਟਰ ਦੀ ਟੀਮ ਨੇ ਤੁਹਾਨੂੰ ਸਾਰਿਆਂ ਨੂੰ ਦੱਸਿਆ ਵੀ ਹੈਗਾ ਕਿ ਉੱਥੇ ਕੁਝ ਐਕਸਪਾਇਰ ਦਵਾਈਆਂ ਮਿਲੀਆਂ ਨੇ ਤੇ ਉਹਨਾਂ ਨੇ ਉਹ ਸੀਲ ਕਰਤੀਆਂ ਤੇ ਉਹ ਅੱਗੇ ਦੀ ਕਾਰਵਾਈ ਉਹ ਆਪਣੇ ਡਿਪਾਰਟਮੈਂਟ ਜਿਹੜਾ ਉਹਦਾ ਰੂਲਸ ਹੈਗੇ ਉਹਦੇ ਮੁਤਾਬਿਕ ਕਰਨਗੇ। ਮੌਕੇ ਤੇ ਲਾਅ ਐਂਡ ਆਰਡਰ ਦੀ ਕੋਈ ਸਿਚੁਏਸ਼ਨ ਨਹੀਂ ਹੈਗੀ ਹੈ ਤੇ ਬਾਕੀ ਅਗਲੀ ਕਾਰਵਾਈ ਡਿਪਾਰਟਮੈਂਟ
ਇਹ ਸੀਲ ਕੀਤਾ ਜਾਏਗਾ ਮੈਮ, ਸੀਲ ਕੀਤਾ ਜਾਏਗਾ ਦੁਕਾਨ ਨੂੰ
ਉਹ ਅਗਲੀ ਕਾਰਵਾਈ ਡਿਪਾਰਟਮੈਂਟ ਕਰੂਗਾ, ਉਹਦੇ 'ਚ ਕੁਝ ਨਹੀਂ ਕਹਿ ਸਕਦੇ।
ਡਿਪਾਰਟਮੈਂਟ ਕਰੇ।
ਤੇ ਮੈਮ, ਜਿਹੜੇ ਕੁਝ ਹੱਲੇ ਵੀ ਕੈਮਿਸਟ ਪੁਰਾਣੀਆਂ ਦਵਾਈਆਂ ਵੇਚਦੇ, ਐਕਸਪਾਇਰ ਦਵਾਈਆਂ ਵੇਚਦੇ, ਉਹਨਾਂ ਨੂੰ ਕੋਈ ਚੇਤਾਵਨੀ ਦੇਣਾ ਚਾਹੋ?
ਇਹ ਹੁਣ ਪਹਿਲਾ ਸਟੈਪ ਹੈ ਹੀ ਹੈਗਾ, ਹੁਣ ਆਪਾਂ ਬਾਕੀ ਦੁਕਾਨਾਂ ਤੇ ਵੀ ਕਾਰਵਾਈ ਕਰਨਗੇ ਤੇ ਸਾਰਿਆਂ ਨੂੰ ਮੇਰੀ ਇਹੀ ਹੈਗਾ ਕਿ ਤੁਸੀਂ ਸਾਰੇ ਸਤਰਕ ਰਹੋ, ਕਦੇ ਵੀ ਤੁਹਾਡੇ ਤੋਂ ਅਸੀਂ ਪਹੁੰਚ ਸਕਦੇ ਨੇ ਤੇ ਕਾਰਵਾਈ ਕਰਕੇ ਤੁਹਾਨੂੰ
ਤੇ ਜੇ ਕੋਈ ਤੁਹਾਡੇ ਤੱਕ ਸ਼ਿਕਾਇਤ ਪਹੁੰਚਾਉਣਾ ਚਾਹਵੇ ਜੀ, ਉਹਦਾ ਕੀ ਜ਼ਰੀਆ ਹੋ ਸਕਦਾ?
ਕਿਸੇ ਵੀ ਤਰੀਕੇ ਨਾਲ ਤੁਸੀਂ ਸਾਡੇ ਕੋਲ ਸ਼ਿਕਾਇਤ ਪਹੁੰਚਾ ਸਕਦੇ ਹੋ। ਡੀਐਸਪੀ ਸਾਹਿਬ ਹੈਗੇ ਨੇ, ਜਿਹੜੀ ਸਪੈਸ਼ਲ ਟੀਮ ਹੈਗੀ ਹੈ ਤੇ ਐਸਡੀਐਮ ਦਫ਼ਤਰ ਤੁਹਾਡੇ ਲਈ ਸਾਡੇ ਲਈ ਹੈਗਾ ਹੀ। ਤੁਸੀਂ ਅਨੋਨਿਮਸ ਵੀ ਪਾ ਸਕਦੇ ਹੋ ਤੇ ਤੁਸੀਂ ਆਪਣਾ ਵੇਰਵਾ ਦੇ ਕੇ ਵੀ ਪਾ ਸਕਦੇ ਹੋ।
ਕੈਮਿਸਟ ਐਸੋਸੀਏਸ਼ਨ ਵੱਲੋਂ ਹੈਲਪ ਮਿਲੀ ਜੀ ਤੁਹਾਨੂੰ, ਸਾਥ ਮਿਲ?
ਕੈਮਿਸਟ ਐਸੋਸੀਏਸ਼ਨ ਵੱਲੋਂ ਬਹੁਤ ਹੈਲਪ ਹੈਗੀ ਹੈ, ਪੂਰੇ ਮੌਕੇ ਤੇ ਉਹ ਹਾਜ਼ਰ ਸੀਗੇ, ਉਹਨਾਂ ਨੇ ਵੀ ਇਹ ਸਾਰਾ ਇਸ਼ੂ ਸਮਝਿਆ ਤੇ ਸਾਡੀ ਮਦਦ ਕੀਤੀ।
ਜੀ, ਸ਼ੁਕਰੀਆ, thank you.
DSP ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਥਾਣੇ ਦੇ ਨਾਲ ਦਸ ਕਦਮ पे ये काम चल रहा है जोरों शोरों से, आज तक कोई कार्रवाई नहीं हुई।
ਅ, ਜੀ ਦੇਖੋ, ਇਸ ਤਰ੍ਹਾਂ ਦੀ ਹਾਲੇ ਤੱਕ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਥਾਣੇ ਦੇ ਨਾਲ ਦਸ ਕਦਮ ਤੇ ਕੰਮ ਚੱਲ ਰਿਹਾ, ਤੇ ਉਹਦੇ ਵਿੱਚ ਅੱਜ ਡੀਆਈ ਸਾਹਿਬ ਨੇ, ਡਰੱਗ ਇੰਸਪੈਕਟਰ ਸਾਹਿਬ ਨੇ ਜਿਹੜੀ ਆਪਣੀ ਕਾਰਵਾਈ ਪਾਈ ਹੈ, ਉਹਦੇ ਵਿੱਚ ਕੋਈ ਵੀ ਨਸ਼ੀਲੀ ਵਸਤੂ ਨਹੀਂ ਮਿਲੀ ਹਾਲੇ ਤੱਕ। ਲੇਕਿਨ ਉਹਨਾਂ ਨੇ ਕੁਝ ਦਵਾਈਆਂ ਜਿਹੜੀਆਂ ਹੈਗੀਆਂ ਉਹ ਸੀਜ਼ ਕੀਤੀਆਂ ਨੇ, ਜਿਨ੍ਹਾਂ ਨੂੰ ਕਿ ਉਹਨਾਂ ਦੇ ਆਪਣੇ ਵਿਭਾਗ ਦੀ ਕਾਰਵਾਈ ਮੁਤਾਬਕ ਲੈਬ 'ਚ ਭੇਜਿਆ ਜਾਏਗਾ ਤੇ ਅਗਲੀ ਕਾਰਵਾਈ ਵੀ ਉਹ ਆਪਦੇ ਅ, ਵਿਭਾਗ ਦੇ ਮੁਤਾਬਕ ਹੀ ਕਰਨਗੇ। ਇਹ ਮੈਂ ਇੱਥੇ ਐਜ਼ ਪ੍ਰੋਟੈਕਸ਼ਨ ਆਇਆ ਸੀ ਕਿ ਕੋਈ ਅ, ਅਣਸੁਖਾਵੀਂ ਘਟਨਾ ਨਾ ਹੋਵੇ, ਤਾਂ ਉਹ ਮੇਰੀ ਡਿਊਟੀ ਮੇਰੀ ਪੂਰੀ ਸੀ।
विभाग की मौजूदगी के बीच कई नशीले नजर आए थे।
ਇਹਦੇ ਵਿੱਚ ਮੈਂ ਇੱਕ ਮੈਸੇਜ ਇਹ ਦੇਣਾ ਚਾਹੁੰਦਾ ਕਿ ਅ, ਅੱਜ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਦੋਨਾਂ ਨੇ ਅ, ਇੱਕ ਜਿਹੜੀ ਕਾਰਵਾਈ ਆਰੰਭ ਕੀਤੀ ਹੈ ਸਾਡੇ ਅ, ਇਸ ਜ਼ਿਲ੍ਹੇ ਵਾਸਤੇ, ਉਹਦੇ ਵਿੱਚ ਅ, ਜਿੰਨੇ ਵੀ ਹੁਣ ਡਰੱਗ ਕੈਮਿਸਟ ਜਿਹੜੇ ਕਿ ਗਲਤ ਤਰੀਕੇ ਨਾਲ ਦਵਾਈਆਂ ਵੇਚ ਰਹੇ ਨੇ, ਉਹਨਾਂ ਨੂੰ ਅ, ਇੱਕ ਅ, ਸੁਨੇਹਾ ਹੈ ਜਿਹਦੇ 'ਚ ਕਿ ਉਹ ਸੁਧਰ ਜਾਣ, ਕਿਉਂਕਿ ਇਸ ਤੋਂ ਬਾਅਦ ਜਿਹੜੀ ਸਾਡੀ ਅਗਲੀ ਕਾਰਵਾਈ ਹੋਵੇਗੀ ਉਹਦੇ ਵਿੱਚ IT ਵਿਭਾਗ ਵੀ ਨਾਲ ਹੋ ਸਕਦਾ ਹੈ। ਔਰ ਇਸ ਦੇ ਵਿੱਚ ਸਾਡੇ ਨਾਲ ਸਾਡੀ ਐਸ ਕੈਮਿਸਟ ਐਸੋਸੀਏਸ਼ਨ ਦੇ ਪ੍ਰਧਾਨ, ਜਿਨ੍ਹਾਂ ਦਾ ਅਸੀਂ ਬੜੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਨਾਲ ਖੜ੍ਹ ਕੇ, ਅ, ਉਹਨਾਂ ਦੇ ਪ੍ਰਧਾਨ ਜੀ, ਉਹਨਾਂ ਦੇ ਵਾਈਸ ਪ੍ਰਧਾਨ, ਉਹਨਾਂ ਦੇ ਹੋਰ ਨੁਮਾਇੰਦੇ ਜਿਹੜੇ ਉਹ ਨਾਲ ਖੜੇ ਰਹੇ ਤੇ ਉਹਨਾਂ ਨੇ ਅੱਜ ਕਾਰਵਾਈ 'ਚ ਪੂਰਾ ਯੋਗਦਾਨ ਦਿੱਤਾ ਤੇ ਨਸ਼ਿਆਂ ਦੇ ਖਿਲਾਫ ਇੱਕ ਅੱਛਾ ਉਪਰਾਲਾ ਕੀਤਾ। ਧੰਨਵਾਦ।
सर सब वो पैसे भी बहुत मिले हैं, पैसे पैसे बहुत मिले हैं सर, ਮੌਕੇ ਤੇ ਪੈਸੇ ਰਿਕਵਰੀ ਹੋਈ ਹੈ, ਉਹਦੀ ਕੀ ਹੋਈ?
ਉਸ ਦੇ ਬਾਰੇ ਡਰੱਗ ਇੰਸਪੈਕਟਰ ਹੀ ਕਾਰਵਾਈ ਕਰਨਗੇ ਜੀ, ਕਿਉਂਕਿ ਇਹ ਜਦੋਂ ਕੈਮਿਸਟ raid ਹੁੰਦੀ ਹੈ, ਉਹਦੇ ਵਿੱਚ ਡਰੱਗ ਇੰਸਪੈਕਟਰ ਹੀ ਕਰ ਸਕਦੇ ਨੇ, ਉਹਦੇ ਵਿੱਚ ਸਾਡੀ ਇਨਵੋਲਵਮੈਂਟ ਨਹੀਂ ਹੁੰਦੀ।
ਸਰ, ਇੱਕ ਗੱਲ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦੇ, ਲੋਕਾਂ ਦਾ ਕਹਿਣਾ ਜਿਹੜੇ ਇੱਥੇ ਆ ਕੇ ਮਿਲ ਰਹੇ, ਕਹਿੰਦੇ ਕੁਝ ਲੋਕ ਜਿਹੜੇ ਦੇਖਣ ਤੋਂ ਲੱਗਦੇ ਆ ਕਿ ਨਸ਼ੇ ਨਸ਼ਾ ਕਰਦੇ ਆ, ਉਹਨਾਂ ਦਾ ਗੇੜਾ ਇੱਧਰ ਬਹੁਤ ਹੈ ਜੀ।
ਜੀ, ਇਸ ਵੱਲ ਆਪ ਜੀ ਦੇ ਇਸ ਸੁਝਾਅ ਵੱਲ ਧਿਆਨ ਦੇਵਾਂਗੇ। ਅਸੀਂ ਸਵੇਰ ਤੋਂ ਇੱਥੇ ਪੁਖਤਾ ਇੰਤਜ਼ਾਮ ਕਰਾਂਗੇ ਤਾਂ ਕਿ ਇਦਾਂ ਦੀ ਕੋਈ ਵੀ ਤੁਹਾਨੂੰ ਇਹ ਗੱਲ ਨਜ਼ਰ ਨਾ ਆਵੇ।
ਬਹੁਤ ਸ਼ੁਕਰੀਆ ਸਰ, thank you.
ਧੰਨਵਾਦ।
ਔਰ ਤੁਸੀਂ ਸੁਣਿਆ ਕਿ ਐਕਸਪਾਇਰ ਜਿਹੜੀ ਮੈਡੀਸਨ ਹੈ, ਉਹ ਹੁਣ ਖੁਲਾਸਾ ਹੋਇਆ ਕਿ ਕਿਉਂਕਿ ਪਹਿਲਾਂ ਤਾਂ ਇਹ ਗੱਲ ਕਹੀ ਜਾ ਰਹੀ ਸੀਗੀ ਕਿ ਜਿਹੜਾ ਬਕਸਾ ਆ ਜਿਹੜਾ ਸੀਜ਼ ਕੀਤਾ ਗਿਆ, ਪਹਿਲਾਂ ਗੱਲ ਕਹੀ ਜਾ ਰਹੀ ਸੀਗੀ ਕਿ ਉਹਦੇ ਅੰਦਰ ਗੈਰ ਮਨਜ਼ੂਰਸ਼ੁਦਾ ਨਸ਼ੀਲੀਆਂ ਦਵਾਈਆਂ ਵੀ ਹੋ ਸਕਦੀਆਂ ਤੇ ਨਾਲ ਦੀ ਨਾਲ ਐਕਸਪਾਇਰ ਦਵਾਈਆਂ ਵੀ, ਲੇਕਿਨ ਹੁਣ ਇਹ ਗੱਲ ਕਲੀਅਰ ਕੀਤੀ ਗਈ ਹੈ ਡਰੱਗ ਇੰਸਪੈਕਟਰ ਉਹਨਾਂ ਵੱਲੋਂ ਕਿ ਉਹਦੇ ਅੰਦਰ ਸਿਰਫ ਐਕਸਪਾਇਰ ਦਵਾਈਆਂ ਹੀ ਜਿਹੜੀਆਂ ਮਿਲੀਆਂ ਨੇ। ਇੱਕ ਵਾਰੀ ਸਰ ਤੋਂ ਪੁੱਛ ਰਹੇ ਨੇ। ਸਰ, ਇੱਕ ਇੱਕ ਗੱਲ ਕਲੀਅਰ ਕਰੋ ਜੀ, ਲਾਇਸੈਂਸ ਸੀਜ਼ ਕੀਤਾ ਗਿਆ? ਕਿਉਂਕਿ ਸਰ ਉਹਨਾਂ ਨੇ ਗੱਲ ਕੀਤੀ ਹੈ, ਸਰੈਂਡਰ ਕੀਤਾ ਕਿ ਸੀਜ਼ ਕੀਤਾ ਗਿਆ ਲਾਇਸੈਂਸ?
ਨਹੀਂ, ਹਲੇ ਉਹਨਾਂ ਨੇ ਐਫੀਡੇਵਿਟ ਬਣਾਇਆ ਹੈਗਾ ਆਪਣੇ ਵੱਲੋਂ ਵੀ ਮੈਂ ਸਰੈਂਡਰ ਕਰ ਦੇਣਾ,
ਆਪਣੇ ਵੱਲੋਂ
ਅੱਛਾ ਜੀ।
ਮਹਿਕਮੇ ਨੇ।
ਕਿਉਂਕਿ ਇਹਨਾਂ ਦੇ ਉੱਤੇ ਦੋ ਤਿੰਨ ਵਾਰੀ ਪਹਿਲਾਂ ਵੀ ਕਾਰਵਾਈ ਹੋ ਚੁੱਕੀ, ਇਹਨਾਂ ਕੋਲੋਂ ਕੰਮ ਨਹੀਂ ਸੰਭਾਲਿਆ ਜਾ ਰਿਹਾ। ਉਹ ਕਹਿੰਦੇ ਵੀ ਮੇਰੇ ਕੋਲੋਂ ਹੈਡੇਕ ਨਹੀਂ ਲਈ ਜਾ ਰਹੀ ਤੇ ਬਾਹਰ ਜਾ ਰਿਹਾ ਮੈਂ ਤੇ ਮੈਂ ਸਰੈਂਡਰ ਹੀ ਕਰ।
ਪਰ ਸਰ, ਲੋਕਾਂ ਦਾ ਤਾਂ ਬਹੁਤ ਘਾਣ ਕਰ ਦਿੱਤਾ ਹੋਵੇਗਾ ਨਾ, ਕਿਉਂਕਿ ਮੇਰੇ ਸੁਣਨ ਚ ਆਇਆ ਕਿ ਬਾਰਾਂ ਤੇਰਾਂ ਚ ਜਿਹੜੀਆਂ ਪੁਰਾਣੀਆਂ ਐਕਸਪਾਇਰ ਹੋ ਚੁੱਕੀ, ਉਹੀ ਵੇਚੀ ਜਾਂਦੇ ਸੀਗੇ।
ਸਰ, ਇਸੇ ਲਈ ਤਾਂ ਕਾਰਵਾਈ ਹੋਈ ਹੈ। ਠੀਕ ਹੈ ਜੀ।
ਥੋੜੀ ਥੋੜੀ ਅਰਲੀ ਹੋ ਜਾ
ਫਾਰਮ ਫਾਰਮ ਸੋਲਾਂ ਦੇ ਉੱਤੇ ਜੀ ਤਿੰਨ ਤੇਤੀ ਤਰ੍ਹਾਂ ਦੀਆਂ ਦਵਾਈਆਂ ਜਿਹੜੀਆਂ ਆ ਐਕਸਪਾਇਰ ਹੋ ਚੁੱਕੀਆਂ ਸੀ ਜਾਂ ਵਿਦਆਊਟ ਬਿੱਲ ਸੀਗੀਆਂ, ਅਸੀਂ ਉਹ ਸਾਰੀਆਂ ਸੀਜ਼ ਕਰ ਲਈਆਂ ਜੀ।
ਜੀ। ਤੇ ਸਰ, ਕੁਝ ਕੈਸ਼ ਮਿਲਿਆ ਜਿਹੜਾ?
ਨਹੀਂ, ਕੈਸ਼ ਸਾਨੂੰ ਕੋਈ ਨਹੀਂ ਮਿਲਿਆ ਜੀ। ਉਹਨਾਂ ਨੇ ਆਪਾਂ ਗਿਣਤੀ ਕੀਤੀ ਸੀ, ਉਹ ਕਹਿੰਦੇ ਸਾਡੀ ਮਹੀਨੇ ਦੀ ਸੇਲ ਹੈਗੀ ਆ, ਸਾਡਾ ਕੋਈ ਰਾਈਟ ਨਹੀਂ ਬਣਦਾ ਜੀ ਕਿਸੇ ਦੇ ਪੈਸੇ ਲੈ ਕੇ ਜਾਣ ਦਾ।
ਅੱਛਾ ਜੀ। ਤੁਸੀਂ ਤੁਸੀਂ ਸਰ ਦੱਸ ਦਿੱਤਾ, ਪਰ ਫਿਰ ਇੱਕ ਵਾਰੀ ਕਨਫਰਮ।
ਉਹ ਉਹਨਾਂ ਨੂੰ ਵਾਪਸ ਕਰ ਦਿੱਤਾ ਗਿਆ।